ਦਰਿਆ ਦੇ ਪਾਰ ਦੇ ਕਈ ਕਈ ਯਾਰ, ਜਿਸ ਤਰ੍ਹਾਂ ਹੁਣ ਅੱਜ ਟਾਈਮ 12 ਵੱਜ ਗਏ ਆ ਤੇ ਗੱਫਾ ਪਾਣੀ ਛਕਣਾ ਸੀ ਅਜੇ ਅਸੀਂ। ਹੁਣ ਲੱਸੀ ਨਾਲ ਕੀਤਾ ਗੁਜ਼ਾਰਾ। ਉਧਰੋਂ ਅੱਜ ਕੱਲ੍ਹ ਡਾਕਟਰ ਸਾਹਿਬ ਆਏ ਸੀ ਤੇ ਹੁਣ ਇੱਥੇ ਕੰਢੇ ਤੇ ਆਏ ਆ ਤੇ ਧਰੇਕ ਪੁੱਟੀ ਪਈ, ਉਹ ਰੱਸੇ ਦੇ ਵਿੱਚ ਗੰਦ ਪਿੱਲ ਝੜ ਗਿਆ ਜੋ ਦਰਿਆ ਦੇ ਵਿੱਚ ਆਉਂਦਾ। ਤੇ ਆਵੇ ਮੁੱਢੋਂ ਧਰੇਕ ਪੁੱਟੀ ਗਈ, ਬੜਾ ਦੁੱਖ ਹੋਇਆ ਯਾਰ। ਇਹਨੂੰ ਹੁਣ ਅਸੀਂ ਖੜ੍ਹੀ ਕਰਕੇ ਤੇ ਘੇਰੇ ਘੇਰੇ ਮਿੱਟੀ ਪਾਉਨੇ ਆ। ਹੁਣ ਆਹ ਦੂਜੀ ਧਰੇਕ ਨੂੰ ਰੱਸਾ ਪਾ ਕੇ ਤੇ ਇੱਕ ਵਾਰ ਰੱਸਾ ਕੱਸਦਾ ਕਰਦੇ ਆ, ਮੁੜ ਕੇ ਇੱਥੇ ਖੰਭਾ ਗੱਡਾਂਗੇ। ਤੇ ਫੇਰ ਅੱਜ ਹੁਣ ਅਸੀਂ ਸਪਰੇਅ ਦੀ ਸ਼ੁਰੂਆਤ ਕਰਨੀ ਸੀ ਤੇ ਆਉਂਦਿਆਂ ਨੂੰ ਹੁਣ
ਰਾਹ 'ਚ ਸੂੜੀ ਪਈ ਆ, ਹੁਣ ਇਹਦਾ ਕੰਮ ਨਿਬੇੜ ਕੇ ਤੇ ਫੇਰ ਜਾਨੇ ਪਾਰ।
ਗੱਫਾ ਪਾਣੀ ਛਕਦੇ ਆ।
ਜਾਣ ਦੇ, ਜਾਣ ਦੇ, ਜਾਣ ਦੇ। ਮਾੜੀ ਹੋਰ ਚੁੱਕੀ ਗਈ, ਫੇਰ ਆਪਾਂ ਮਿੱਟੀ ਪਾ ਦੇਣੀ ਵਾ। ਬਸ ਕਰੀਏ। ਬਸ ਓਏ। ਚਲੋ ਪਾਓ ਮਿੱਟੀ ਇਹਦੇ। ਰੁੱਖ ਐਡਾ ਵਧੀਆ ਲੱਗਾ, ਪੁੱਟਿਆ ਗਿਆ, ਚੱਲ ਹੁਣ ਖੜ੍ਹਾ ਕਰ ਦਿੰਨੇ ਮਾੜਾ ਜਿਹਾ। ਇੱਥੇ ਕੁ ਟੇਢਾ ਜਿਹਾ ਇਹਨੇ ਲੱਗ ਜਾਣਾ ਆਪੇ ਹੁਣ। ਅੱਜ ਸਾਡਾ ਰੁੱਖ ਪੁੱਟਿਆ ਗਿਆ, ਰੱਸਾ ਪਾਇਆ ਸੀ। ਹੁਣ ਉਹਨੂੰ ਸਿੱਧਾ ਕਰਕੇ ਤੇ ਮਿੱਟੀ ਪਾ ਕੇ ਤੇ ਉੱਤੇ ਪਾਣੀ ਪਾ ਦੇਣ ਲੱਗੇ, ਤਾਂ ਜੋ ਸਾਨੂੰ ਆਉਣ ਵਾਲੇ ਸਮੇਂ 'ਚ ਫੇਰ ਕੰਮ ਦੇਵੇ। ਅੱਜ ਥੋੜ੍ਹੀ ਪੰਪ ਦੀ ਮੇਨਟੇਨੈਂਸ ਕਰਨ ਵਾਲੀ ਸੀ। ਇਹਦੇ ਵਿੱਚ ਕੀ ਵੀ ਜਦੋਂ ਲਿਫਟ ਤਾਂਹ ਚੁੱਕੀ ਦੀ, ਜਿਹੜੀਆਂ ਨੋਜ਼ਲਾਂ ਸੀ ਅਗਲੇ ਬੰਨੇ ਜਾ ਕੇ ਅੜ ਜਾਂਦੀਆਂ ਸੀ। ਹੁਣ ਇਹਦੇ ਵਿੱਚ ਅਸੀਂ ਇੱਥੇ ਇੱਕ ਛੇਕ ਮਾਰ ਕੇ ਦੇ ਵਿੱਚ ਨਟ ਪੈਂਦਾ ਕਰਨ ਲੱਗੇ ਆਂ ਵੀ ਜਦੋਂ ਸਪਰੇਅ ਕਰਨੀ ਉਦੋਂ ਪਾ ਲਿਆ ਤੇ ਜਦੋਂ ਗਾਂਹ ਪਿਛਾਂਹ ਕਰਨਾ ਉਦੋਂ ਨਟ ਕੱਢ ਕੇ ਤੇ ਨੋਜ਼ਲਾਂ ਗਾਂਹ ਪਿਛਾਂਹ ਕਰ ਲਈਆਂ। ਉਹ ਮੁੜ ਕੇ ਕਈ ਵਾਰ ਕੀ ਹੁੰਦਾ ਵਾ ਵੀ ਉਹ ਜਾਂ ਬ੍ਰੇਕ ਬਰੂਕ ਮਾਰ ਕੇ ਨੋਜ਼ਲਾਂ ਅਗਾੜੀ ਜਾ ਕੇ ਵੱਜਦੀਆਂ, ਇਸ ਕਰਕੇ ਇਹ ਕੰਮ ਕਰਨ ਲੱਗੇ ਹੁਣ। ਉਹ ਥੱਲੇ। ਬੜਾ ਪਰਾਂ ਕਰ। ਠੀਕ ਹੈ।
ਥੋੜ੍ਹਾ ਜਾਣ।
ਅੱਜ ਆਪਣਾ ਬਲੌਗ ਸ਼ੁਰੂ ਹੋਇਆ ਸਪਰੇਅ ਦਾ ਪਹਿਲਾ ਦਿਨ 110 ਝੋਨੇ ਨੂੰ। ਹੁਣ ਇਹ ਗੋਭ ਤੇ ਆ ਗਿਆ ਝੋਨਾ, ਗੋਭ ਪਾਟਣ ਡਿਆ ਪਈ ਆ। ਇਹਨੂੰ ਇੱਕ ਹੀ ਸਪਰੇਅ ਹੋਣੀ ਹੁਣ ਇਸ ਟਾਈਮ। ਤੇ ਇਹਦੇ ਵਿੱਚ ਆਪਾਂ ਪੋਟਾਸ ਪਾਵਾਂਗੇ, ਤੇਲੇ ਵਾਲੀ ਚੈਸ ਪਾਵਾਂਗੇ, ਫੇਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਆਪਣਾ ਝੋਨਾ ਜਿਹੜਾ 110 ਆ, ਉਹਨੂੰ ਸਪਰੇਅ ਜਿਹੜੀ ਆ ਪਹਿਲੀ ਸ਼ੁਰੂ ਕਰਨ ਲੱਗੇ ਆ, ਕਿਉਂਕਿ ਹੁਣ ਇਹਦੀ ਜਿਹੜੀ ਗਰੋਥ ਬਹੁਤ ਹੋ ਗਈ ਆ ਤੇ ਗੋਭ ਜਿਹੜੀ ਆ ਨਾ, ਉਹ ਥੱਲੇ ਬੰਨੇ ਪਾਟਣੀ ਸ਼ੁਰੂ ਹੋ ਚੱਲੀ ਆ। ਤੇ ਸਹੀ ਟਾਈਮ ਜਿਹੜਾ ਗੋਭ ਨੂੰ ਸਪਰੇਅ ਕਰਨ ਦਾ, ਉਹ ਇਹੋ ਹੀ ਆ ਵੀ ਜਦੋਂ ਥੱਲਿਓਂ ਥੋੜ੍ਹੀ ਜਿਹੀ ਗੋਭ ਪਾਟਣੀ ਸ਼ੁਰੂ ਹੋ ਗਈ ਤੇ ਉਹਦੇ ਨਾਲ ਹੀ ਆਪਾਂ ਸਪਰੇਅ ਕਰ ਦੇਣੀ। ਇਹਦੇ ਵਿੱਚ ਆਪਾਂ ਨੂੰ ਇੱਕ ਤੇ ਜਦੋਂ ਆਪਾਂ ਪੋਟਾਸ਼ ਪਾਉਂਦੇ ਆ, ਉਹ ਵੀ ਜਿਹੜੀ ਆ ਬਹੁਤ ਛੇਤੀ ਅਸਰ ਕਰਦੀ ਆ ਤੇ ਜਿਹੜੇ ਟਾਈਮ ਪੋਟਾਸ਼ ਦੀ ਲੋੜ ਹੁੰਦੀ ਆ, ਉਹ ਸਹੀ ਟਾਈਮ ਪੋਟਾਸ਼ ਦਾ ਇਹੋ ਹੀ ਆ ਵੀ ਜਦੋਂ ਗੋਭ ਥੋੜ੍ਹੀ ਜਿਹੀ ਥੱਲਿਓਂ ਪਾਟਣੀ ਸ਼ੁਰੂ ਹੋ ਗਈ ਤੇ ਉਹਦੇ ਨਾਲ ਜਿਹੜੀ ਆ ਸਪਰੇਅ ਸ਼ੁਰੂ ਕਰ ਦੇਣੀ ਆ। ਹੁਣ ਇਹਦੇ ਵਿੱਚ ਆਪਾਂ ਪਾਉਣ ਲੱਗੇ ਆ ਚੈਸ। ਚੈਸ ਦਵਾਈ ਜਿਹੜੀ ਆ, ਇਹ ਆਪਣੀ ਆ ਤੇਲੇ ਤੋਂ। ਇਹ ਆਪਣਾ ਹੁੰਦਾ ਵਾ 10 ਕਿੱਲਿਆਂ ਦਾ ਲੀਟਰ ਹੁੰਦਾ ਵਾ। 10 ਕਿੱਲਿਆਂ ਦਾ ਲੀਟਰ ਤੇ 100 ਗ੍ਰਾਮ ਇਹਦੀ ਕਿੱਲੇ ਦੀ ਡੋਜ਼ ਆ। ਇਹ ਇੱਕ ਦਵਾਈ ਹੋ ਗਈ। ਤੇ ਮੁੜ ਕੇ ਆਪਾਂ ਪੋਟਾਸ਼ ਪਾਉਣੀ ਆ ਅਮਰ ਵਾਲਿਆਂ ਦੀ। ਆਹ ਵੇਖ ਲਓ, ਤੇ ਇਹਦਾ ਆਪਣਾ 2 ਕਿੱਲਿਆਂ ਦਾ ਲੀਟਰ ਆਂਹਦੇ ਇਹਨੂੰ। ਇਹਦੀ ਡੋਜ਼ ਬਣ ਗਈ ਕਿੱਲੇ ਦੀ 500 ml। ਉਸ ਤੋਂ ਬਾਅਦ ਆਪਣੀ ਆ ਗਈ ਸੁਲੇਮਾਨ ਤੇਲੇ ਦੀ ਦਵਾਈ। ਇਹ ਜੇ ਤੇ ਆਪਾਂ ਫੇਮ ਦੇ ਨਾਲ ਕਰਦੇ ਆ ਤੇ ਫੇਰ ਇਹ ਥੋੜ੍ਹੀ ਜਿਹੀ ਡੋਜ਼ ਇਹਦੀ ਘੱਟ ਕਰਨੀ ਪੈਂਦੀ ਆ, ਤੇ ਜੇ ਆਪਾਂ ਫੇਮ ਤੋਂ ਬਗੈਰ ਕਰਦੇ ਆ, ਫੇਰ ਇਹ 10 ਕਿੱਲਿਆਂ ਦਾ ਲੀਟਰ ਆ। ਹੁਣ ਅਸੀਂ ਇਹ ਫੇਮ ਦੇ ਨਾਲ ਪਾਉਣ ਲੱਗੇ ਆ 20 ਕਿੱਲਿਆਂ ਦੇ ਵਿੱਚ। ਇਹਦੀ ਕਿੱਲੇ ਦੀ ਡੋਜ਼ ਆ 50 ml। ਇਹ ਸੁਲੇਮਾਨ ਦਵਾਈ, ਇਹ ਦਵਾਈ ਜਿਹੜੀ ਆ ਆਪਣਾ ਆਹ ਭਮੱਕੜ ਭਮੁੱਕੜ ਜਿਹੜਾ ਆਮ ਉੱਤੇ ਪੈਂਦਾ ਵਾ, ਇਹ ਉਹਦੇ ਵਾਸਤੇ ਆ। ਇਹਦੇ ਵਿੱਚ ਸੁਲੇਮਾਨ ਹੋ ਗਈ। ਇੱਕ ਹੋ ਗਈ ਫੇਮ। ਫੇਮ ਦਵਾਈ ਤਾਂ ਤੁਸੀਂ ਜਾਣਦੇ ਹੀ ਆ। ਇਹ ਆਪਣਾ 33 ਕਿੱਲਿਆਂ ਦਾ ਲੀਟਰ ਵਾ, 33 ਕਿੱਲਿਆਂ ਦਾ ਲੀਟਰ ਤੇ 30 ml ਕਿੱਲੇ ਦੀ ਇਹਦੀ ਡੋਜ਼ ਵਾ। ਉਸ ਤੋਂ ਬਾਅਦ ਆ ਗਈ ਆਪਣੀ ਐਮ ਸਟਾਰ ਟੌਪ। ਐਮ ਸਟਾਰ ਜਿਹੜੀ ਆਪਣੀ ਟੌਪ ਆ, ਇਹ 1 ਲੀਟਰ 5 ਕਿੱਲਿਆਂ ਦਾ ਵਾ। ਇਹਦੀ ਕਿੱਲੇ ਦੀ ਡੋਜ਼ ਆ 200 ml ਕਿੱਲੇ ਦੀ ਡੋਜ਼ ਆ ਇਹਦੀ ਐਮ ਸਟਾਰ ਟੌਪ ਦੀ। ਇਹ ਸਿੰਜੈਂਟਾ ਕੰਪਨੀ ਦਵਾਈ ਆ। ਜਿਹੜੀ ਆ ਆਪਣੀ ਸੁਲੇਮਾਨ ਆ, ਬਾਇਰ ਕੰਪਨੀ ਦੀ ਆ। ਤੇ ਚੈਸ ਤੇ ਤੁਸੀਂ ਜਾਣਦੇ ਹੀ ਆ ਚਲੋ।
ਇਹ ਸਿੰਜੈਂਟਾ ਦੀ ਆ ਤੇ ਫੇਮ ਵੀ ਜਿਹੜੀ ਆ ਉਹ ਵੀ ਬਾਇਰ ਕੰਪਨੀ ਦੀ ਆ। ਇਹ ਆਪਣੀਆਂ ਜਿਹੜੀਆਂ ਵਾ ਚਾਰ ਦਵਾਈਆਂ ਆਪਾਂ ਰਲਾ ਕੇ ਹੁਣ 110 ਝੋਨੇ ਨੂੰ ਸਪਰੇਅ ਕਰ ਦਾਂਗੇ। ਇਹ ਤੋਂ ਬਾਅਦ ਮੈਨੂੰ ਉਮੀਦ ਆ ਵੀ ਇਸ ਝੋਨੇ ਨੂੰ ਹੋਰ ਸਪਰੇਅ ਦੀ ਕੋਈ ਲੋੜ ਨਹੀਂ। ਹੋਰ ਵੱਧ ਤੋਂ ਵੱਧ ਵੀਡੀਓ ਵੇਖਣ ਲਈ ਆਪਣਾ ਚੈਨਲ Sandhu Farm Ahli YouTube ਤੇ, ਤੇ ਫੇਸਬੁੱਕ ਤੇ ਰਣਜੋਤ ਸਿੰਘ ਸੰਧੂ ਤੇ ਇੰਸਟਾਗ੍ਰਾਮ ਤੇ ਰਣਜੋਤ ਸੰਧੂ 62, ਇਹਨਾਂ ਤਿੰਨਾਂ ਪੇਜਾਂ ਨੂੰ ਫੋਲੋ ਕਰੋ ਤਾਂ ਜੋ ਅਸੀਂ ਵੱਧ ਤੋਂ ਵੱਧ ਤੁਹਾਡੇ ਨਾਲ ਜਿਹੜੀਆਂ ਖੇਤੀਬਾੜੀ ਨਾਲ ਰਿਲੇਟਡ ਕਿੰਨੀ ਡੋਜ਼, ਕਿਹੜੀ ਕਿਹੜੀ ਦਵਾਈ ਕਰਨੀ, ਸਾਰੀਆਂ ਤੁਹਾਡੇ ਨਾਲ ਵੀਡੀਓ ਪਾਉਂਦੇ ਰਹੀਏ। ਤੇ ਸਾਰੇ ਮੇਰੇ ਵੀਰ ਵੱਧ ਤੋਂ ਵੱਧ ਲਾਈਕ। ਹੁਣ ਆਪਾਂ ਪੰਪ ਭਰਨ ਡਏ, ਤੁਹਾਨੂੰ ਮੈਂ ਦੱਸ ਦਿੰਦਾ ਵੀ ਕਿੱਦਾਂ ਕਿੱਦਾਂ ਦਵਾਈ ਦੇ, ਕਈਆਂ ਵੀਰਾਂ ਨੂੰ ਨਹੀਂ ਪਤਾ ਲੱਗਦਾ ਡੋਜ਼ ਕਿੱਦਾਂ ਬਣਾਉਣੀ ਆ। ਹੁਣ ਚੈਸ ਜਿਹੜੀ ਆ ਉਹ ਦੂਸਰਾ ਮਾਰਾ ਫਾਰਮ 'ਚ ਹੁੰਦੀ ਆ, ਪਾਊਡਰ ਫਾਰਮ 'ਚ, ਉਹਨੂੰ ਰਲਾ ਕੇ ਬਾਲਟੀ ਦੇ ਵਿੱਚ ਤੇ 10 ਕਿੱਲਿਆਂ ਦਾ ਘੋਲ ਬਣਾ ਕੇ, ਜਿਸ ਤਰ੍ਹਾਂ ਕੋਈ ਵੀ ਪੈਮਾਨਾ ਲੈ ਲਓ, ਜਿਸ ਤਰ੍ਹਾਂ ਆਹ ਲੀਟਰ ਹੀ ਆ, ਉਸ ਹਿਸਾਬ ਨਾਲ ਵੱਢ ਲਓ ਜਿੰਨਾ ਕੁ ਪਾਣੀ ਪਾਉਣਾ ਵੀ ਇਹਦੇ 10 10 ਬਣ ਜਾਣ। ਪੈਮਾਨਾ ਬਾਹਰ ਕੱਢੀਂ, ਪੈਮਾਨਾ ਦਿਖਾਈਂ। ਆਹ ਵੇਖੋ, ਅਸੀਂ ਆਹ ਵੀਰ ਜੀ ਬਣਾ ਲਿਆ ਵਾ ਵੀ ਜਿਸ ਤਰ੍ਹਾਂ 1 ਲੀਟਰ ਚੈਸ ਦਾ ਵਿੱਚ ਸੁੱਟ ਕੇ ਆਹ ਜਿਹੜੇ 10 ਬਣਾ ਲਏ ਆ। ਹੁਣ ਇਹ 1 ਕਿੱਲੇ ਦੂਜਾ ਮਾਰਾ 10 ਕਿੱਲਿਆਂ ਲੀਟਰ ਹੋ ਗਿਆ। ਇਹ ਚਾਰ ਪਿਆ ਕਰਨੇ ਪੰਪ ਦੇ ਵਿੱਚ। ਇਹ ਚਾਰ ਹੀ ਪਾਏ ਨਾ ਹੁਣ ਤੂੰ? ਠੀਕ ਆ। ਇਹ ਫਿਰ ਕਿੱਲੇ ਦਾ ਇੱਕ ਹੋ ਗਿਆ। ਤੇ ਜਦੋਂ ਆਪਾਂ ਇਹਨੂੰ ਗਾਂਹ ਜਿਵੇਂ ਲਾ ਲਓ ਜੇ ਪੰਪਾਂ ਦੇ ਵਿੱਚ ਪਾਉਣੀ ਆ, ਫਿਰ ਇੱਕ ਜਿਹੜਾ ਇਹ ਮਿਣ ਕੇ ਉਹਦੇ ਗਾਂਹ ਜਿਹੜੇ ਪੰਜ ਪੰਪ ਲਾਉਣੇ, ਉਹਦੇ ਗਾਂਹ ਪੰਜ ਬਣਾ ਲਿਆ ਕਰਨੇ। ਇਹ ਸਭ ਤੋਂ ਵਧੀਆ। ਹਾਂ, ਤੇ ਇਹ ਹੁਣ ਦਵਾਈ ਦੀ ਕੱਲੀ ਕੱਲੀ ਡੋਜ਼ ਬਣਾ ਕੇ ਇਹ ਪੈਣੀ ਆ 200 ml, 200 ml Suleman. ਔਰ ਰਾਉਂਡ ਅਪ ਵਾਲਾ ਪੈਮਾਨਾ ਵਧੀਆ ਵਾ। ਇਹ 200 ਦੇ ਨਹੀਂ ਵੱਢਿਆ ਸੀ ਮੈਂ। ਚੱਲ 100 100 ਦੇ ਦੋ ਪਾ ਦੇ ਫਿਰ। ਇਹ ਆ ਇਹਦਾ ਬੈਸਟ ਤਰੀਕਾ ਦਵਾਈ ਮਿਣਨ ਦਾ। ਦਵਾਈ ਮਿਣਨ ਤੇ ਮੈਂ ਤੁਹਾਨੂੰ ਇੱਕ ਸਪੈਸ਼ਲ ਛੋਟੀ ਵੀਡੀਓ ਬਣਾ ਕੇ ਪਾਊਂਗਾ। ਕਈਆਂ ਵੀਰਾਂ ਨੂੰ ਨਹੀਂ ਪਤਾ ਲੱਗਦਾ ਵੀ ਕਿੱਦਾਂ ਪੈਮਾਨੇ ਬਣਾਉਣੇ, ਕੀ ਹਿਸਾਬ ਕਿਤਾਬ, ਉਹ ਸਾਰਾ ਮੇਰੇ ਵੀਰ ਮੈਂ ਦੱਸੂੰਗਾ ਤੁਹਾਨੂੰ ਵੀਡੀਓ ਦੇ ਵਿੱਚ। ਹੁਣ 110 ਝੋਨੇ ਨੂੰ ਆਪਣੀ ਪਹਿਲੀ ਸਪਰੇਅ ਜਿਹੜੀ ਸ਼ੁਰੂ ਹੋ ਗਈ ਆ, ਇਹਦੇ ਵਿੱਚ ਸਾਰੀਆਂ ਦਵਾਈਆਂ ਮਿਕਸ ਕਰਕੇ। ਇਹ ਛੋਟੇ ਪੈਮਾਨੇ ਨਾਲ ਮਿਣੀ। ਆਹੋ, ਨਹੀਂ ਤੇ ਉਹ 100 100 ਦਾ ਇੱਕ ਹੀ ਆ।
120 ਪੈਣੀ ਨਾ।
ਆਹੋ। ਇਹਨਾਂ ਨੂੰ ਅਸੀਂ ਥੋੜ੍ਹੀਆਂ ਨੋਜ਼ਲਾਂ ਵਧਾਈਆਂ ਸੀ ਤਾਂ ਜੋ ਵੀ ਜਿਹੜਾ ਖਾਦ ਵਾਲੀਆਂ ਲੀਹਾਂ ਦੇ ਵਿੱਚ ਹੀ ਟਰੈਕਟਰ ਤੁਰਿਆ ਆਵੇ।
ਬਾਬਾ ਹਰਜੀਤ ਸਿੰਘ ਤੇ ਭਾਜੀ ਆਪਣਾ ਕਿੱਥੋਂ ਵਾਲਾ, ਫੇਰ ਚੇਤਾ ਭੁੱਲ ਜਾਂਦਾ।
ਸਦਰਕੋਟ।
ਸਦਰਕੋਟ ਤੋਂ ਦੋਵੇਂ ਜਣੇ ਆਏ ਅੱਜ। ਤੇ ਅੱਜ ਭਾਈ ਰਗੜੇ ਅਸੀਂ। ਬਾਹਾਂ ਫੁੱਲਦੀਆਂ ਪਰ ਲਾਉਣਾ ਪੈਣਾ। ਕਿ ਨਹੀਂ?